ਤੇ ਆਪਾਂ ਕਰਨਾ ਕੀ ਹੈ, ਇਹਨੂੰ ਬਚਾਉਣਾ ਕਿਵੇਂ ਆ? ਤੁਹਾਡਾ ਇੱਕ ਸ਼ੇਅਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਪੰਜਾਬ ਸਰਕਾਰ ਤੱਕ ਜਾਊਗੀ ਇਹ ਵੀਡੀਓ। ਇਹਨੂੰ ਇੱਥੋਂ ਪੱਟ ਕੇ ਇਹਨੂੰ ਨਾਲ ਹੀ ਨੇੜੇ ਹੀ ਕਿਤੇ ਇਹਨੂੰ ਰੀਪਲਾਂਟ ਕਰ ਦਿੱਤਾ ਜਾਵੇ। ਮਤਲਬ ਇਹ ਲੋਕਾਂ ਦੇ ਲਈ ਇਹ ਅਤੀ ਜ਼ਰੂਰੀ ਹੈ ਕਿ ਇਸ ਨੂੰ ਵੱਢਣ ਤੋਂ ਬਚਾਈਏ। ਸੋ ਆਓ ਆਪਾਂ ਇੱਕ ਕਤਲ ਹੋਣ ਤੋਂ ਬਚਾਈਏ ਆ ਸਕਦਾ। ਸੋ ਆਓ ਪੰਜਾਬੀਓ, ਮੂਹਰੇ ਹੋਈਏ, ਅਸੀਂ ਇਹਨੂੰ ਬਚਾਈਏ। ਵੈਸੇ ਵੀ ਪੰਜਾਬ ਤੁਸੀਂ ਇਹਨੂੰ ਵੱਢੋ ਨਾ, ਇਹਨੂੰ ਰੀਪਲਾਂਟ ਕਰ ਦਿਓ। ਮਤਲਬ ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਅੱਜ ਦੀ ਵੀਡੀਓ ਬਹੁਤ ਅਹਿਮ ਵੀਡੀਓ ਰਹਿਣ ਵਾਲੀ ਹੈ ਤੇ ਮੈਂ ਕਦੇ ਨਹੀਂ ਕਿਹਾ ਵੀ ਵੀਡੀਓ ਨੂੰ ਸ਼ੇਅਰ ਕਰ ਦਿਓ, ਪਰ ਅੱਜ ਤੁਹਾਡਾ ਇੱਕ ਸ਼ੇਅਰ ਕਿਸੇ ਦੀ ਜਾਨ ਬਚਾ ਸਕਦਾ। ਇਹ ਗੱਲ ਮੈਂ ਕਿਉਂ ਕਹੀ ਆ? ਆ ਮੇਰੇ ਪਿੱਛੇ ਤੁਸੀਂ ਬਹੁਤ ਵੱਡਾ ਅਤੇ ਬਹੁਤ ਪੁਰਾਣਾ ਪਿੱਪਲ ਤੁਸੀਂ ਦੇਖ ਰਹੇ ਹੋ। ਪਿੱਪਲ ਦਾ ਦਰਖਤ ਉਹ ਹੁੰਦਾ ਜਿਹੜਾ ਚੌਵੀ ਘੰਟੇ ਆਕਸੀਜਨ ਛੱਡਦਾ ਹੈ। ਇਸ ਤੋਂ ਵੱਡਾ ਆਕਸੀਜਨ ਦਾ ਭੰਡਾਰ ਕੁਝ ਨਹੀਂ ਹੁੰਦਾ। ਇਸ ਤੋਂ ਇਲਾਵਾ ਵੱਖ-ਵੱਖ ਧਾਰਮਿਕ ਗ੍ਰੰਥਾਂ 'ਚ ਇਹਦੀ ਗੱਲ ਕੀਤੀ ਜਾਂਦੀ ਹੈ। ਗੱਲ ਕੀ ਹੈ, ਅਸੀਂ ਖੜੇ ਕਿੱਥੇ ਆ? ਲੈ ਜੀ, ਖੋਲ ਕੇ ਦਿਖਾ ਦੇ। ਇਹ ਹੈ ਜੀ ਜਗਰਾਉਂ ਨੂੰ ਰਾਏਕੋਟ ਨਾਲ ਜੋੜਦਾ ਰਾਹ, ਸੜਕ ਜਗਰਾਉਂ ਰਾਏਕੋਟ ਬਰਨਾਲਾ ਬਠਿੰਡਾ। ਤੇ ਜਿਹੜਾ ਆਹ ਪੁਲ ਹੈ, ਇਹ ਅਖਾੜਾ ਨਹਿਰ ਦੇ ਉੱਪਰ ਬਣਿਆ ਹੋਇਆ। ਹੁਣ ਕੁਝ ਸਮਾਂ ਪਹਿਲਾਂ ਇਹ ਪੁਲ ਬਣਿਆ ਵਾ ਤੇ ਹਜੇ ਇਹ ਚੱਲਿਆ ਨਹੀਂ, ਇਹਨੇ ਚੱਲਣਾ ਤਿਆਰ ਹੋ ਗਿਆ ਵਾ। ਸੋ ਹੁਣ ਇਹ ਜਿਹੜਾ ਪੁਲ ਹੈ, ਮੈਂ ਤੁਹਾਨੂੰ ਦੂਰ ਕਰਕੇ ਦਿਖਾ ਦਿੰਨਾ। ਜਿਹੜਾ ਪਿੱਪਲ ਦਾ ਦਰਖਤ ਹੈ, ਇਹ ਰਾਹ ਦੇ ਵਿਚਾਲੇ ਆ ਗਿਆ। ਤੇ ਆਪਾਂ ਕਰਨਾ ਕੀ ਹੈ, ਇਹਨੂੰ ਬਚਾਉਣਾ ਕਿਵੇਂ ਆ? ਤੁਹਾਡਾ ਇੱਕ ਸ਼ੇਅਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਪੰਜਾਬ ਸਰਕਾਰ ਤੱਕ ਜਾਊਗੀ ਇਹ ਵੀਡੀਓ। ਆਪਾਂ ਇਹਨੂੰ ਰੀਪਲਾਂਟ ਕਰਾਉਣਾ, ਹੋਰ ਕੋਈ ਮੰਗ ਨਹੀਂ। ਇਹਨੂੰ ਇੱਥੋਂ ਪੱਟ ਕੇ, ਜਿਵੇਂ ਆਪਾਂ ਵੀਡੀਓ 'ਚ ਦੇਖਦੇ ਆ, ਇਹਨੂੰ ਇੱਥੋਂ ਪੱਟ ਕੇ ਇਹਨੂੰ ਨਾਲ ਹੀ ਨੇੜੇ ਹੀ ਕਿਤੇ ਇਹਨੂੰ ਰੀਪਲਾਂਟ ਕਰ ਦਿੱਤਾ ਜਾਵੇ। ਮਤਲਬ ਇਹ ਜਿਉਂਦਾ ਦਾ ਜਿਉਂਦਾ ਰਹਿ ਜਾਊਗਾ, ਇਹ ਲੋਕਾਂ ਨੂੰ ਸਾਹ ਵੰਡਦਾ ਰਹਿ ਜਾਊਗਾ। ਪਿੱਪਲ ਆਮ ਤੌਰ ਤੇ ਹਰ ਇੱਕ ਗ੍ਰੰਥ ਦੇ ਵਿੱਚ, ਹਰ ਇੱਕ ਧਰਮ ਦੇ ਵਿੱਚ ਪਿੱਪਲ ਦੀ ਵਿਸ਼ੇਸ਼ਤਾ ਹੈ, ਲੋਕ ਇਹਨੂੰ ਪੂਜਦੇ ਨੇ। ਤੇ ਗ੍ਰੀਨ ਮਿਸ਼ਨ ਪੰਜਾਬ ਜਿਹੜੇ ਕਿ ਬਹੁਤ ਸੋਹਣੀ ਸੇਵਾ ਕਰਦੇ ਨੇ ਦਰਖਤਾਂ ਦੀ, ਉਹ ਕਹਿੰਦੇ ਅਸੀਂ ਜ਼ਿੰਮੇਵਾਰੀ ਵੀ ਲੈ ਲੈਂਦੇ ਆ ਵੀ ਅਸੀਂ ਇਹਨੂੰ ਰੀਪਲਾਂਟ ਕਰ ਦਾਂਗੇ, ਬਸ ਤੁਸੀਂ ਵੱਢੋ ਨਾ। ਪਰ ਪਤਾ ਨਹੀਂ ਕਿਉਂ ਜਿਹੜੀ ਸਾਡਾ ਇਹ ਸਿਸਟਮ ਹੈ, ਇਹ ਗੱਲ ਇਹ ਮੰਨਣ ਨੂੰ ਤਿਆਰ ਨਹੀਂ ਹੈਗੇ। ਹੁਣ ਮੈਂ ਤੁਹਾਨੂੰ ਚਾਰੇ ਪਾਸਿਓਂ ਦਿਖਾ ਦਿੰਨਾ, ਇਹ ਪਿੱਪਲ ਦਾ ਬਹੁਤ ਜ਼ਿਆਦਾ ਪੁਰਾਣਾ ਦਰਖਤ ਹੈ, ਹੈਨਾ। ਕਿੰਨੀਆਂ ਆਕਸੀਜਨਾਂ ਵੰਡੀਆਂ ਨੇ ਇਸ ਦਰਖਤ ਨੇ, ਕਿੰਨੀਆਂ ਪੀੜ੍ਹੀਆਂ ਸਾਡੀਆਂ ਦੇਖੀਆਂ ਨੇ ਇਸ ਜਿਹੜਾ ਦਰਖਤ ਹੈ। ਹੁਣ ਇਧਰੋਂ ਤੁਸੀਂ ਇੱਥੋਂ ਚੈੱਕ ਕਰੋ ਵੀ ਆਹ ਸੜਕ ਆਉਂਦੀ ਹੈ ਤੇ ਇਹ ਐ ਸੜਕ ਦੇ ਵਿਚਾਲੇ ਆ ਗਿਆ। ਇਹ ਤੇ ਡਿਵਾਈਡਰ ਵੀ ਬਣਾਇਆ ਜਾ ਸਕਦਾ ਜੇ ਨਹੀਂ ਵੱਢਣਾ, ਇੱਕ ਪਾਸੇ ਲੰਘਣ ਨੂੰ, ਇੱਕ ਪਾਸਾ ਇੱਧਰ। ਇੱਧਰ ਥੋੜੀ ਜਗ੍ਹਾ ਘੱਟ ਹੈ, ਇਹ ਗੱਲ ਮੰਨਣਯੋਗ ਹੈ। ਪਰ ਜਦੋਂ ਤੁਸੀਂ ਇਹਨੂੰ ਰੀਪਲਾਂਟ ਕਰ ਦਿਓਗੇ ਤਾਂ ਇਹ ਬਿਲਕੁਲ ਬਚ ਜਾਊਗਾ। ਸੋ ਭਾਈ ਇਹਨੂੰ ਬਚਾਉਣ ਦੇ ਲਈ, ਸਾਹ ਦੇ ਭੰਡਾਰ ਦੇਣ ਦੇ ਲਈ, ਇਹ ਲੋਕਾਂ ਦੇ ਲਈ ਇਹ ਅਤੀ ਜ਼ਰੂਰੀ ਹੈ ਕਿ ਇਸ ਨੂੰ ਵੱਢਣ ਤੋਂ ਬਚਾਈਏ। ਸੋ ਆਓ ਆਪਾਂ ਇੱਕ ਕਤਲ ਹੋਣ ਤੋਂ ਬਚਾਈਏ, ਕਿਉਂਕਿ ਜਿਹੜੀ ਸਾਇੰਸ ਹੈ ਉਹ ਕਹਿੰਦੀ ਹੈ ਵੀ ਇਹਦੇ ਵਿੱਚ ਵੀ ਜਾਨ ਹੈ, ਠੀਕ ਹੈ, ਇਹ ਜਾਨ ਹੈ। ਸੋ ਇਸ ਜਾਨ ਨੂੰ ਅਸੀਂ ਇਹਦਾ ਕਤਲ ਹੋਣੋਂ ਬਚਾਉਣਾ ਹੈ, ਇਸ ਲਈ ਇਹ ਵੀਡੀਓ ਹੈ। ਇਹ ਵੀਡੀਓ ਅੱਜ ਸਾਰੇ ਪੰਜਾਬੀਆਂ ਨੂੰ, ਚਾਹੇ ਉਹ ਦੇਸ਼ ਦੇ ਕਿਸੇ ਵੀ ਕੋਨੇ 'ਚ ਰਹਿੰਦੇ ਨੇ, ਦੁਨੀਆ ਦੇ ਕਿਸੇ ਕੋਨੇ 'ਚ ਰਹਿੰਦੇ ਨੇ, ਤੁਹਾਡਾ ਇੱਕ ਸ਼ੇਅਰ ਇਸ ਜਿਹੜਾ ਦਰਖਤ ਹੈ ਇਹਨੂੰ ਬਚਾ ਸਕਦਾ। ਸੋ ਆਓ ਪੰਜਾਬੀਓ ਮੂਹਰੇ ਹੋਈਏ, ਅਸੀਂ ਇਹਨੂੰ ਬਚਾਈਏ। ਵੈਸੇ ਵੀ ਪੰਜਾਬ ਦੇ ਵਿੱਚ ਹੁਣ ਮੋਹਾਲੀ ਕੋਰਟ ਨੇ ਦਸ ਸਾਲ ਤੱਕ ਪੰਜਾਬ 'ਚ ਦਰਖਤ ਵੱਢਣ ਤੇ ਪਾਬੰਦੀ ਜਿਹੜੀ ਲਾ ਦਿੱਤੀ ਹੈ, ਅਤੇ ਹੁਣ ਜਿਹੜੇ ਘਰੇਲੂ ਦਰਖਤ ਨੇ ਤੁਸੀਂ ਘਰਾਂ 'ਚ ਵੀ ਉਹਨੂੰ ਵੀ ਬਿਨਾਂ ਇਜਾਜ਼ਤ ਤੋਂ ਨਹੀਂ ਪੱਟ ਸਕੋਗੇ, ਇਹ ਵੀ ਕਾਨੂੰਨ ਬਣਨ ਜਾ ਰਿਹਾ। ਸੋ ਆਓ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਆਪਾਂ ਇਸ ਪਿੱਪਲ ਦੇ ਦਰਖਤ ਨੂੰ ਬਚਾਈਏ। ਪੂਰਾ ਇੱਥੋਂ ਤੁਹਾਨੂੰ ਮੈਂ ਵਿਊ ਦਿਖਾ ਦਿੰਦਾ ਵੀ ਆਹ ਆਹ ਚੀਜ਼ ਹੈ, ਐਦਾਂ ਇੱਕ ਪਾਸੇ ਆਹ ਸੜਕ ਹੈ, ਇੱਕ ਪਾਸੇ ਉਹਨਾਂ ਪੁਲ ਬਣਿਆ, ਲੋਕਾਂ ਨੇ ਲੰਘਣਾ। ਵੀ ਤੁਸੀਂ ਇਹਨੂੰ ਵੱਢੋ ਨਾ, ਇਹਨੂੰ ਰੀਪਲਾਂਟ ਕਰ ਦਿਓ, ਮਤਲਬ ਇਹਨੂੰ ਇੱਥੋਂ ਪੱਟ ਕੇ ਕਿਸੇ ਹੋਰ ਜਗ੍ਹਾ ਤੇ ਲਾ ਦਿਓ, ਹੈਨਾ। ਬਹੁਤ ਜਥੇਬੰਦੀਆਂ ਮੂਹਰੇ ਆ ਜਾਣਗੀਆਂ, ਬਹੁਤ ਲੋਕ ਆ ਜਾਣਗੇ। ਸੋ ਜਿਹੜੇ ਦੁਨੀਆ ਦੇ ਵਿੱਚ ਕੁਦਰਤ ਨੂੰ ਪਿਆਰ ਕਰਨ ਵਾਲੇ ਨੇ, ਆਪਾਂ ਹੁਣ ਇਹਨੂੰ ਵੱਢਣ ਨਹੀਂ ਦੇਣਾ। ਰੁਕਿਆ ਹੋਇਆ ਕੰਮ ਜੰਗਲਾਤ ਮਹਿਕਮੇ ਨੇ ਕੁਛ ਇਹਨਾਂ ਦਾ ਆਪਸੀ ਜਿਹੜਾ ਹਜੇ ਤੱਕ ਇਹਦੇ ਪੈਸੇ ਜਮ੍ਹਾਂ ਨਹੀਂ ਹੋਏ। ਸੋ ਭਾਈ ਇਹਨੂੰ ਵੱਢਿਓ ਨਾ, ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਇਹਨੂੰ ਵੱਢਿਓ ਨਾ। ਇਸ ਮੁੱਦੇ ਨੂੰ ਆਪਾਂ ਵੱਡਾ ਮੁੱਦਾ ਬਣਾ ਕੇ ਇਹਨੂੰ ਰੀਪਲਾਂਟ, ਮਤਲਬ ਇਹਨੂੰ ਐ ਕੱਢ ਲਿਆ ਜਾਵੇ ਜੜ੍ਹਾਂ ਚੋਂ ਅਤੇ ਇਹਨੂੰ ਕਿਸੇ ਹੋਰ ਜਗ੍ਹਾ ਸ਼ਿਫਟ ਕਰ ਦਿੱਤਾ ਜਾਵੇ, ਤਾਂ ਜੋ ਇਹ ਪਿੱਪਲ ਦਾ ਦਰਖਤ ਇਹ ਆਕਸੀਜਨ ਦਾ ਭੰਡਾਰ ਜਿਹੜਾ ਬਚ ਸਕੇ। ਆਓ ਇਸ ਮੁਹਿੰਮ ਦਾ ਹਿੱਸਾ ਬਣੀਏ। ਅਤੇ ਅੱਜ ਇਹ ਦਿਨ ਹੈਗਾ ਜੀ ਬੁੱਧਵਾਰ, ਇੱਕੀ ਤਰੀਕ ਆ ਤੇ ਬੁੱਧਵਾਰ ਦਾ ਦਿਨ ਆ, ਤੇ ਉਮੀਦ ਕਰਦੇ ਹਾਂ ਕਿ ਇੱਕ ਦੋ ਦਿਨਾਂ ਦੇ ਵਿੱਚ ਸਰਕਾਰ ਇਸ ਮਸਲੇ ਦਾ ਧਿਆਨ ਦੇ ਕੇ ਇਹਨੂੰ ਰੀਪਲਾਂਟ ਕਰਾ ਦੂਗੀ। ਤੁਹਾਡਾ ਧੰਨਵਾਦ, ਸਤਿ ਸ਼੍ਰੀ ਅਕਾਲ।